ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pannu TV ਦੇ ਨਵੇਂ ਵਲੌਗ 'ਚ। ਅਸੀਂ ਅੱਜ ਲੱਗੇ ਆਂ ਗਾਜਰਾਂ ਦੀ ਖੀਰ ਬਣਾਉਣ ਤੇ ਇਹ ਤੁਹਾਨੂੰ ਦੱਸਦੇ ਆਂ ਵੀ ਰੈਸਿਪੀ ਕਿੱਦਾਂ ਵਾ। ਇਹ ਸਾਡੀ ਜਿਹੜੀ ਵੀਡੀਓ ਵਾ ਨਾ, ਵਲੌਗ ਤੁਸੀਂ ਐਂਡ ਤੱਕ ਵੇਖਿਓ ਤੇ ਨਾਲੇ ਤੁਸੀਂ ਵੀ ਆਪਣੇ ਘਰੇ ਬਣਾਇਓ ਵੀ ਕਿੱਦਾਂ ਦੀ ਸਾਡੀ ਖੀਰ ਬਣਦੀ ਆ। ਠੀਕ ਆ ਜੀ, ਹੁਣ ਮੈਂ ਲੱਗੀ ਆਂ ਗਾਜਰਾਂ ਨੂੰ ਕੱਦੂਕਸ ਕਰਨ। ਸਭ ਤੋਂ ਪਹਿਲਾਂ ਹੀ ਗਾਜਰਾਂ ਨੂੰ ਧੋ ਕੇ ਤੇ ਇੱਕਦਮ ਸਾਫ਼ ਕਰਕੇ ਰੱਖ ਲੈਣਾ ਵਾ ਛਿੱਲ ਕੇ। ਤੇ ਮੈਂ ਜੋ ਕਿ ਮੈਂ ਪਹਿਲਾਂ ਹੀ ਕਰ ਚੁੱਕੀ ਆ, ਤਿਆਰ ਕੀਤੀਆਂ ਗਾਜਰਾਂ ਧੋ ਕੇ, ਤੇ ਇਹਨਾਂ ਨੂੰ ਮੁੜ ਕੇ ਕੱਦੂਕਸ ਕਰਕੇ ਤੇ ਇਹਨਾਂ ਨੂੰ ਤਿਆਰ ਕਰਕੇ ਰੱਖ ਲੈਣਾ ਵਾ। ਇਹ ਆ ਵੀ ਗਾਜਰਾਂ ਦੀ ਖੀਰ ਵਾਸਤੇ ਅਸੀਂ ਖੀਰ ਦੇ ਵਿੱਚ ਪੰਜ ਛੇ ਗਾਜਰਾਂ ਪਾਵਾਂਗੇ ਕੱਦੂਕਸ ਕਰਕੇ। ਸਭ ਤੋਂ ਪਹਿਲਾਂ ਅਸੀਂ ਦੁੱਧ ਨੂੰ ਗਰਮ ਰੱਖਿਆ। ਦੁੱਧ ਜਿਹੜਾ ਸਾਡਾ ਥੋੜਾ ਜਿਹਾ ਗਰਮ ਹੋ ਚੁੱਕਾ ਵਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਚੌਲ। ਇਸ ਤੋਂ ਬਾਅਦ ਪਾ ਤੀਆਂ ਅਸੀਂ ਗਾਜਰਾਂ। ਹੁਣ ਅਸੀਂ ਇਹਨੂੰ ਥੋੜੇ ਟਾਈਮ ਲਈ ਨਾ ਰਿੱਝਣ ਦਵਾਂਗੇ। ਓਨਾ ਟਾਈਮ ਅਸੀਂ ਆਹ ਜਿਹੜੀ ਸਾਡੀ ਸਮੱਗਰੀ ਆ ਨਾ, ਅਸੀਂ ਉਹਨੂੰ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜੀ ਠੂਠੀ ਆ ਨਾ, ਉਹਨੂੰ ਥੋੜੀ ਬਰੀਕ ਬਰੀਕ ਕਰ ਲਾਂਗੇ, ਬਿੱਲੀ ਕਸ ਕਰ ਲਾਂਗੇ। ਜਿਹੜੀ ਠੂਠੀ ਆ ਨਾ, ਇਹਨੂੰ ਅਸੀਂ ਕੱਦੂਕਸ਼ ਕਰ ਲਿਆ ਵਾ। ਕੱਦੂਕਸ਼ ਕਰਨ ਤੋਂ ਬਾਅਦ ਅਸੀਂ ਠੂਠੀ ਇਹ ਖੀਰ ਦੇ ਵਿੱਚ ਜ਼ਿਆਦਾ ਨਹੀਂ ਵਰਤ ਸਕਦੇ, ਕਿਉਂਕਿ ਅਸੀਂ ਜੇ ਠੂਠੀ ਜ਼ਿਆਦਾ ਪਾਵਾਂਗੇ ਨਾ ਤੇ ਸਾਡੀ ਖੀਰ ਦਾ ਜਿਹੜਾ ਟੇਸਟ ਆ ਨਾ, ਇਹ ਖਰਾਬ ਹੋ ਜਾਊਗਾ। ਅਸੀਂ ਇਹਨੂੰ ਥੋੜਾ ਜਿਹਾ ਹੀ ਵਰਤ ਸਕਦੇ ਹਾਂ ਖੀਰ ਦੇ ਵਿੱਚ। ਤੇ ਇਹ ਜੋ ਤੁਸੀਂ ਵੇਖ ਰਹੇ ਹੋ ਗਿਰੀਆਂ, ਗਿਰੀਆਂ ਕਈ ਜਾਣੇ ਸਾਬਤ ਵੀ ਕਰਦੇ ਆ ਯੂਜ਼ ਤੇ ਕਈ ਪੀਸੀਆਂ ਵੀ ਕਰਦੇ ਆ, ਪਰ ਮੇਰੇ ਬੱਚੇ ਜਿਹੜੇ ਆ ਨਾ, ਉਹ ਪੀਸੀਆਂ ਗਿਰੀਆਂ ਹੀ ਪਸੰਦ ਕਰਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਗ੍ਰਾਈਂਡ ਕਰਕੇ ਹੀ ਪਾਵਾਂਗੀ। ਤੇ ਹਰੀ ਇਲਾਇਚੀ, ਹਰੀ ਇਲਾਇਚੀ ਜਿਹੜੀ ਆ ਨਾ, ਜ਼ਿਆਦਾ ਜਾਣੇ ਤੇ ਪਾਊਡਰ ਹੀ ਯੂਜ਼ ਕਰਦੇ ਆ, ਪਰ ਇਸ ਟਾਈਮ ਤੇ ਮੇਰੇ ਕੋਲ ਤੇ ਅਵੇਲੇਬਲ ਨਹੀਂ ਆ, ਤੇ ਮੈਂ ਜਿਹੜੀ ਹਰੀ ਇਲਾਇਚੀ ਆ ਨਾ, ਇਹਨੂੰ ਪੀਹ ਕੇ ਯੂਜ਼ ਕਰਾਂਗੀ। ਤੇ ਸੌਗੀ ਜਿਹੜੀ ਆ, ਇਹ ਅਸੀਂ ਖੀਰ ਦੇ ਥੋੜਾ ਟਾਈਮ ਜਦੋਂ ਮਤਲਬ ਬਣਦੇ ਕਿਨਾਰੇ ਆ ਜੂਗੀ ਨਾ, ਅਸੀਂ ਜਿਹੜੀ ਸੌਗੀ ਆ ਉਦੋਂ ਪਾਵਾਂਗੇ ਵਿੱਚ। ਠੀਕ ਆ ਜੀ। ਤੇ ਜਦੋਂ ਜੋ ਜੋ ਵੀ ਅਸੀਂ ਜਿਹੜੇ ਟਾਈਮ ਨਾਲ ਪਾਵਾਂਗੇ ਨਾ, ਅਸੀਂ ਤੁਹਾਨੂੰ ਵਿਖਾਵਾਂਗੇ। ਅਜੇ ਫਿਲਹਾਲ ਸਾਡੀ ਖੀਰ ਜਿਹੜੀ ਆ ਥੋੜੇ ਟਾਈਮ ਲਈ ਰਿੱਝੂਗੀ, ਫਿਰ ਬਾਅਦ ਵਿੱਚ ਇਹ ਪਾਵਾਂਗੇ। ਠੀਕ ਆ ਜੀ। ਸਾਡੀ ਜਿਹੜੀ ਖੀਰ ਵਾ ਨਾ, ਉਹ ਉਬਾਲਾ ਖਾ ਚੁੱਕੀ ਆ ਕੁਛ ਟਾਈਮ ਲਈ। ਤੇ ਇਹਦੇ ਵਿੱਚ ਹੁਣ ਅਸੀਂ ਆਹ ਜਿਹੜਾ ਸਮਾਨ ਨਹੀਂ ਸੀ ਤਿਆਰ ਕੀਤਾ ਹੋਇਆ, ਪੀਸ ਲਏ ਸੀਗੇ, ਬਦਾਮ ਮੈਂ ਪੀਸ ਲਏ ਸੀਗੇ ਤੇ ਠੂਠੀ ਵੀ ਰਗੜ ਲਈ ਸੀਗੀ। ਤੇ ਹੁਣ ਮੈਂ ਇਹਨੂੰ ਥੋੜਾ ਸਮਾਨ ਨੂੰ ਨਾ ਇਹਦੇ ਵਿੱਚ ਪਾ ਦਾਂਗੀ ਥੋੜਾ ਥੋੜਾ।
ਤੇ ਹਰੀ ਇਲਾਇਚੀ, ਇਹਨੂੰ ਵੀ ਮੈਂ ਪੀਸ ਲਿਆ ਸੀਗਾ ਵਿੱਚ। ਇਹ ਸਾਰੀਆਂ ਚੀਜ਼ਾਂ ਅਸੀਂ ਨਾ ਕੁਛ ਟਾਈਮ ਲਈ ਰਿੱਝਣ ਲਈ ਰੱਖ ਦਾਂਗੇ ਤੇ ਜੇ ਕੁਛ ਹੋਰ ਵੀ ਚੀਜ਼ਾਂ ਇਹਦੇ ਵਿੱਚ ਐਡ ਕਰਨੀਆਂ ਵਾ, ਉਹ ਅਸੀਂ ਜਿਉਂ-ਜਿਉਂ ਇਹ ਬਣਦੀ ਜਾਏਗੀ ਨਾ, ਥੋੜ੍ਹੀ ਆਪਣੀ ਵੀ ਹਾਲਤ ਦੇ ਵਿੱਚ ਬਣਦੀ, ਖਾਣ ਦੀ ਪੋਜੀਸ਼ਨ 'ਚ ਆਉਂਦੀ ਜਾਊਗੀ, ਉਵੇਂ ਉਵੇਂ ਹੀ ਅਸੀਂ ਪਾਉਂਦੇ ਜਾਵਾਂਗੇ, ਨਾਲ ਨਾਲ ਤੁਹਾਨੂੰ ਵੀ ਵਿਖਾਉਂਦੇ ਜਾਵਾਂਗੇ। ਸਾਰੇ ਆ ਕੇ ਤੇ ਸੋਚਦੇ ਹੋਗੇ ਕਿ ਚੁੱਲ੍ਹਾ ਚੇਂਜ ਹੋ ਗਿਆ ਵਾ, ਕਿਉਂਕਿ ਬਾਹਰ ਹਨੇਰਾ ਹੋ ਗਿਆ ਸੀਗਾ। ਮੈਂ ਥੋੜ੍ਹਾ ਜਿਹਾ ਘਰ ਦਾ ਕੰਮ ਹੋਰ ਕਰਨ ਲੱਗ ਪਈ ਹਾਂ ਤੇ ਉਹਦਾ ਕਰਕੇ ਮੈਨੂੰ ਹਨੇਰਾ ਹੋ ਗਿਆ ਤੇ ਇਸ ਕਰਕੇ ਉੱਥੇ ਜਿਹੜਾ ਵਲੌਗ ਸੀ ਨਾ ਵਧੀਆ ਨਹੀਂ ਬਣ ਡਿਆ ਤੇ ਮੈਂ ਇਹਨੂੰ ਅੰਦਰ ਲੈ ਆਈ ਗੈਸ ਦੇ ਉੱਪਰ। ਖੀਰ ਸਾਡੀ ਬਿਲਕੁਲ ਬਣ ਗਈ ਆ ਵੈਸੇ, ਹੁਣ ਥੋੜ੍ਹੀ ਜਿਹੀ ਵਿੱਚ ਖੰਡ ਹੀ ਪਾਉਣ ਵਾਲੀ ਰਹਿ ਗਈ ਆ। ਆਹ ਵੇਖੋ, ਮਿੱਠਾ ਅਸੀਂ ਆਪਣੇ ਸਵਾਦ ਮੁਤਾਬਕ ਹੀ ਪਾਵਾਂਗੇ। ਜਿੰਨਾ ਕੁ ਮਤਲਬ ਤੁਹਾਡੀ ਫੈਮਿਲੀ ਖਾਂਦੀ ਆ, ਉਹਦੇ ਅਨੁਸਾਰ ਹੀ ਮਿੱਠਾ ਪਾ ਲਓ। ਆਹ ਵੇਖੋ ਸਾਡੀ ਖੀਰ, ਵੇਖੋ ਸਾਰੇ, ਬਣ ਕੇ ਹੋ ਗਈ ਆ ਰੈਡੀ। ਤੇ ਹੁਣ ਤੁਸੀਂ ਸਾਰੇ ਖਾ ਕੇ ਦੱਸਿਓ ਸਾਨੂੰ ਕਿ ਕਿੱਦਾਂ ਦੀ ਬਣੀ ਆ। ਠੀਕ ਆ ਜੀ, ਇਹ ਆ ਸਾਡਾ ਅੱਜ ਦਾ ਵਲੌਗ। ਹੁਣ ਤੁਸੀਂ ਇਹ ਰੈਸਿਪੀ ਨਾ ਸਾਰੇ ਜਾਣਿਆਂ ਨੇ ਆਪਣੇ ਘਰ ਟਰਾਈ ਕਰਨੀ ਆ ਤੇ ਨਾਲੇ ਸਾਨੂੰ ਨਾ ਖਾ ਕੇ ਦੱਸਿਓ ਵੀ ਇਹ ਕਿੱਦਾਂ ਦੀ ਬਣੀ ਆ। ਤੇ ਵਧੀਆ ਤੋਂ ਵਧੀਆ ਸਾਡੇ ਚੈਨਲ ਤੇ ਕਮੈਂਟ ਕਰਿਓ, ਲਾਈਕ ਕਰਿਓ ਤੇ ਅੱਗੇ ਵੀ ਸ਼ੇਅਰ ਕਰਿਓ। ਸਾਡੇ ਬੱਚਿਆਂ ਨੂੰ ਤੇ ਬਹੁਤ ਪਸੰਦ ਆ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਵੀ ਸਾਰਿਆਂ ਨੂੰ ਪਸੰਦ ਆਊਗੀ। ਸਤਿ ਸ੍ਰੀ ਅਕਾਲ ਜੀ।